ਇਹ ਮਨੁੱਖਾ ਜਨਮ 'ਚ ਆ ਕੇ ਖਿੜਦਾ ਫੁੱਲ ਇਹਦਾ। ਫਲ ਕਾਰਨ ਫੂਲੀ ਬਣ ਹੈ। ਫਲ ਮਨੁੱਖਾ ਜਨਮ 'ਚ, ਫੁੱਲ ਵੀ ਮਨੁੱਖਾ ਜਨਮ 'ਚ ਆ ਕੇ ਹੁੰਦਾ ਹੈ। ਫਲ ਕਾਰਨ ਫੂਲੀ ਬਣ ਹੈ, ਫਲ ਲਾਗਾ ਤਾਂ ਫੂਲ ਬੁਲਾਏ। ਗਿਆਨ ਕਾਰਨ ਕਰਮ ਅਭਿਆਸ, ਗਿਆਨ ਪਿਆ ਤਾਂ ਕਰਮੇ ਨਾਸ।
ਤੈਸੇ ਭਰਮਤ ਅਨੇਕ ਜੋਨ ਮੈਂ ਫਿਰ ਫਿਰ ਕਾਲ ਹਿਓ।
ਬਸ ਐਸੇ ਅਨੇਕਾਂ ਜੂਨੀਆਂ 'ਚ ਭਰਮਦੇ ਹੋਏ ਲੋਕ ਨੇ ਜਿਹੜੇ, ਬਸ ਜਿਵੇਂ ਫੁੱਲ ਝੜੀ ਜਾਂਦੇ ਨੇ ਐ, ਬਸ ਫਿਰ ਫਿਰ ਕਾਲ ਵਸ ਪਏ ਹੋਏ ਨੇ।
ਇਆ ਤਨ ਜੋਬਨ ਅਰ ਸੁਤ ਦਾਰਾ ਪੇਖਣ ਕੋ ਜੋ ਦਿਓ, ਤਿਨ ਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ।
ਬਸ ਆ ਜਿਹੜਾ ਤੁਹਾਨੂੰ ਦੇਖਣ ਨੂੰ ਦਿੱਤਾ ਹੈ, ਪੇਖਣ ਨੂੰ ਦਿੱਤਾ, ਦੇਖਣ ਨੂੰ ਵੀ ਨਹੀਂ ਦਿੱਤਾ, ਪੇਖਣ ਨੂੰ।
ਪੇਖਣ ਕੋ ਜੋ ਦਿਓ,
ਅਸੀਂ ਜਿਹੜਾ ਗਲਤ ਦੇਖ ਰਹੇ ਹਾਂ ਨਾ, ਸਮਝ ਗਲਤ ਰਹੇ ਹਾਂ, ਦੇਖ ਕੁਛ ਹੋਰ ਰਹੇ ਹਾਂ। ਸਮਝਣਾ ਹੁੰਦਾ ਹੈ ਪੇਖਣਾ, ਜੋ ਸਾਡੇ ਤੇ ਪ੍ਰਭਾਵ ਪੈ ਗਿਆ ਪੇਖਣਾ, ਸੁਪਨਾ ਔਰ ਪੇਖਣਾ। ਇਹ ਸਾਡੇ ਸੁਪਨਾ ਦਾ ਜਿਹੜਾ ਦੇਖਣਾ ਹੁੰਦਾ ਨਾ, ਸੁਪਨਾ, ਉਹਨੂੰ ਪੇਖਣਾ ਕਹਿੰਦੇ ਨੇ। ਇਹ ਜਿਹੜਾ ਤੁਹਾਨੂੰ ਦਿੱਤਾ ਨਾ ਸੁਤ ਦਾਰਾ, ਇਹ ਪੇਖਣ ਵਾਸਤੇ ਦਿੱਤੇ ਨੇ, ਤੁਹਾਡੇ ਨਹੀਂ ਆਣੇ। ਅਸੀਂ ਮੰਨ ਲਏ ਇਹਦਾ ਪੇਖਣ ਨੂੰ ਦਿੱਤੇ ਨੇ। ਸੂਮੈ ਧਨ ਰਾਖਨ ਕੋ ਦੀਆ, ਮੁਗਧ ਕਹੈ ਧਨ ਮੇਰਾ। ਉਹ ਤਾਂ ਪੇਖਣ ਨੂੰ ਦਿੱਤੇ ਨੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ, ਹੋਰ ਕੁਝ ਨਹੀਂ ਕਰ ਸਕਦੇ ਇਹਨਾਂ ਨੂੰ।
ਪੇਖਣ ਕੋ ਜੋ ਦਿਓ,
ਬਾਪੇ ਦੇਖਣ ਦੇਖਣ ਵਾਸਤੇ ਤੁਹਾਡੇ ਨੇ, ਹੋਰ ਕਾਹਦੇ ਵਾਸਤੇ ਤੁਹਾਡੇ ਨਹੀਂ ਹੈ।
ਤਿਨ ਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ।
ਹਾਂ, ਬਸ ਇਹਨਾਂ ਜਿਹੜਾ ਉਲਝ ਗਿਆ ਅਟਕ ਕੇ ਵੀ ਮੇਰਾ ਹੈ, ਇਹ ਸਮਝ ਲੋ ਗਿਆ, ਉਹ ਫਸ ਗਿਆ। ਉਹ ਮਨ ਨੂੰ ਬੁੱਧੀ ਨੇ ਪ੍ਰੇਰ ਲਿਆ, ਜੋੜਤਾ ਬੰਨਤਾ ਇਹਨਾਂ ਦੇ ਨਾਲ ਲਿਆ ਕੇ, ਮੋਹ ਫਾਸ ਦੇ ਵਿੱਚ ਬੰਨਿਆ ਗਿਆ ਉਹ। ਇਹ ਤਾਂ ਦੇਖਣ ਨੂੰ ਦਿੱਤੇ ਤੇ ਜਿਨ੍ਹਾਂ ਦੇ ਨਹੀਂ ਹੁੰਦੇ ਉਹ ਦੇਖਣ ਨੂੰ ਤਰਸਦੇ ਨੇ।
ਔਧ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਠਾਠ ਠਿਓ, ਕਹਿ ਕਬੀਰ ਭੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ।
ਆਹ ਅਨਲ ਦੇਖੋ, ਅਨਲ ਕੀ ਹੁੰਦਾ? ਅਨਲ ਹੁੰਦੀ ਹੈ ਭੁੱਖ, ਅੱਗ ਵੀ ਕਹਿੰਦੇ ਨੇ, ਭੁੱਖ ਵੀ ਅੱਗੇ ਹੈ।
ਅਨਲ
ਸਾਨੂੰ ਔਧ ਦੀ ਭੁੱਖ ਹੈ, ਜੀਵਨ ਦੀ ਭੁੱਖ ਹੈ, ਜਿਉਂਦੇ ਹੀ ਰਹੀਏ ਭੁੱਖ ਹੈ। ਇਹ ਭੁੱਖ ਐ ਜੀ ਭੁੱਖ ਹੈ, ਜਿਵੇਂ ਅੱਗ ਤੇ ਜਿੰਨਾ ਮਰਜ਼ੀ ਤੇਲ ਪਾਈ ਜਾਓ, ਜਿੰਨੀ ਮਰਜ਼ੀ ਲੱਕੜ ਪਾਈ ਜਾਓ, ਭੁੱਖ ਨਹੀਂ ਨਾ ਮਿਟਦੀ। ਜੀਵਨ ਜਿੰਨਾ ਮਰਜ਼ੀ ਜੀਵ ਜਾਓ, ਇਹਦੀ ਭੁੱਖ ਨਹੀਂ ਮਿਟਦੀ। ਰੱਜ ਨਾ ਕੋਈ ਜੀਵਿਆ।
ਰੱਜ ਨ ਕੋਈ ਜੀਵਿਆ, ਜੀਵਨ ਨਾਲ ਨਹੀਂ ਰੱਜਦਾ, ਜਿਵੇਂ ਅੱਗ ਇਹਨਾਂ ਨਾਲ ਨਹੀਂ ਰੱਜਦੀ। ਇਹ ਔਧ ਦੀ ਅਨਲ ਔਧ ਹੈ, ਅੱਗ ਦੀ ਭੁੱਖ ਹੈ, ਜੀਵਨ ਦੀ ਭੁੱਖ ਹੈ। ਹਾਂ,
ਔਧ ਅਨਲ ਤਨ ਤਿਨ ਕੋ ਮੰਦਰ ਚਉ, ਤਨ ਤਿਨ ਕੋ ਮੰਦਰ ਚਉ ਤਿਸ ਠਾਠ ਠਿਓ।
ਆ ਸਰੀਰ ਬਸ ਉਹਨਾਂ ਨੇ ਸਰੀਰ ਦੇ ਆਲੇ ਦੁਆਲੇ ਠਾਠ ਬਣਾਈ ਹੋਈ ਹੈ ਸਾਰੀ। ਸਰੀਰ ਦਾ ਜੀਵਨ ਹੈ, ਸਰੀਰ ਦੇ ਆਲੇ ਦੁਆਲੇ ਠਾਠ ਹੈ। ਕੋਠੀ ਵਧੀਆ ਹੋਵੇ, ਆਲੇ ਦੁਆਲੇ ਫਰਨੀਚਰ ਵਧੀਆ ਹੋਵੇ, ਲਾਈਟਾਂ ਹੋਣ, ਇਹ ਹੋਵੇ, ਪੱਥਰ ਹੋਵੇ, 4-5 ਲੱਖ ਦਾ ਬਾਥਰੂਮ ਹੋਵੇ, ਬੈੱਡ ਹੋਵੇ ਲੱਖ ਰੁਪਈਏ ਦਾ, ਆਹ ਹੀ ਆਲੇ ਦੁਆਲੇ ਉਹਨਾਂ ਦੇ। ਕਰੋੜ ਰੁਪਈਏ ਦੀ ਕਾਰ ਹੋਵੇ, ਬੂਟ ਇੰਨੇ ਦੇ ਹੋਣ, ਟਾਈ ਆਏ ਜੀ ਹੋਵੇ, ਆਹ ਕੁਛ ਹੈ ਉਹਨਾਂ ਦੇ ਕੋਲ।
ਕਹਿ ਕਬੀਰ ਭੈ ਸਾਗਰ ਤਰਨ ਕੋ,
ਇਹ ਕੀ ਹੈ? ਇਹ ਸਾਰਾ ਕੁਝ ਭਸਮ ਦੀ ਢੇਰੀ ਹੈ। ਬਾਅਦ ਚ ਕੀ ਹੈ? ਭਸਮ ਦੀ ਢੇਰੀ। ਇਹ ਤਾਂ ਸਿਵਾ ਕੁਛ ਨਹੀਂ ਹੈ। ਹਾਂਜੀ,
ਕਹਿ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰੂ ਓਟ ਲਿਓ।
ਕਹਿੰਦਾ ਮੈਂ ਭੈ ਸਾਗਰ ਤਰਨ ਦੀ ਕੀਤੀ ਹੈ, ਲੋਕਾਂ ਨੇ ਸਰੀਰ ਦੇ ਆਲੇ ਦੁਆਲੇ ਠਾਠ ਬਾਠ ਬਣਾਉਣ ਦੀ ਕੀਤੀ ਹੋਈ। ਉਹ ਠਾਠ ਉਹਨਾਂ ਦਾ ਹੀ ਬਣਾਇਆ ਹੋਇਆ। ਆ ਠਾਠ ਵਾਲਿਆਂ ਨੂੰ ਸੁਣ ਲਿਆ, ਠਾਠ ਇਹੀ ਹੈ। ਆ ਠਾਠ Nanak ਸਰੀਆਂ ਦਾ ਇੱਥੇ ਹੀ ਨੇ ਅਟਕੇ ਹੋਏ, ਉਹ ਠਾਠ ਵਾਲੇ ਇੱਥੇ ਅਟਕੇ ਹੋਏ ਨੇ। ਮੈਂ ਤਾਂ ਭੈ ਸਾਗਰ ਤਰਨ ਨੂੰ ਸਤਿਗੁਰ ਦੀ ਓਟ ਲਈ ਹੈ, ਭੈ ਸਾਗਰ ਤਰਨਾ ਇਹੀ ਮੇਰੀ ਸਾਰੀ ਜੁਸਤਜੂ ਹੈ। ਸਰੰਜਾਮ ਰਾਗ ਪੈ ਭਵਜਲ ਤਰਨ ਕੋ ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਮਾਇਆ ਵਾਲੇ ਠਾਠ ਵਾਲੇ ਨੇ, ਉਹ ਮਾਇਆ ਦੇ ਠਾਠ ਨੇ, ਉਹ ਇੱਥੇ ਰਹਿ ਜਾਣੇ ਨੇ।
Nanak ਸਰੀਆਂ।
ਹਾਂ ਦੇਗਾ ਤੇ
ਇਸ ਮਾਟੀ ਕੀ ਪੁਤਲੀ ਜੋਰੀ, ਮੈਂ ਨਹੀਂ ਕੁਛ ਅਹਿ ਨਾ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ, ਕਿਨੂੰ ਲਾਖ ਪਾਂਚ ਕੀ ਜੋਰੀ, ਅੰਤ ਕੀ ਵਾਰ ਗਗਰੀਆ ਫੋਰੀ। ਕਹਿ ਕਬੀਰ ਇੱਕ ਨੀਂਵ ਉਸਾਰੀ, ਖਿਨ ਮੈਂ ਬਿਨਸ ਜਾਏ ਅਹੰਕਾਰੀ। ਪਾਣੀ ਮੈਲਾ ਮਾਟੀ ਗੋਰੀ।
ਪਾਣੀ ਮੈਲਾ ਮਾਟੀ ਗੋਰੀ। ਪਾਣੀ ਜਿਹੜਾ ਹੈਗਾ ਮਿੱਟੀ ਉਹਦੇ ਵਿੱਚ ਜਿੰਨੀ ਮੈਲ ਹੈ ਸੰਸਾਰ ਦੇ ਵਿੱਚ, ਅਸਲ 'ਚ ਪਾਣੀ ਚੋਂ ਨਿਕਲੀ ਹੋਈ ਹੈ। ਜਿੰਨੀ ਵੀ ਗੰਦਗੀ ਹੈ ਸੰਸਾਰ ਦੇ ਵਿੱਚ, ਇਹ ਸਭ ਪਾਣੀ ਚੋਂ ਨਿਕਲੀ ਹੋਈ ਹੈ। ਕਿ ਸਾਚੇ ਤੇ ਤਾਂ ਪਵਨਾ ਪਿਆ ਸੀ, ਪਵਨਾਂ ਤੇ ਜਲ ਹੋਇਆ ਸੀ, ਪਵਨਾਂ ਤੇ ਜਲ ਹੋਏ। ਅ ਮੈਲ ਕਿੱਥੋਂ ਆਈ ਹੈ? ਜਲ ਚੋਂ ਆਈ ਹੈ। ਜੋ ਸੰਸਾਰ 'ਚ ਮੈਲ ਆਈ ਕਿੱਥੋਂ ਹੈ? ਪਵਨਾਂ ਤੇ ਤਾਂ ਜਲੇ ਪੈਦਾ ਹੋਇਆ ਸੀ, ਹਵਾ ਤੋਂ ਤਾਂ ਜਲ ਪੈਦਾ ਹੋਇਆ ਸੀ। ਇਹ ਜਲ ਦੇ ਵਿੱਚੋਂ ਨਿਕਲੀ ਹੋਈ ਮੈਲ ਹੈ ਸਾਰੀ, ਇਸ ਕਰਕੇ ਪਾਣੀ ਮੈਲ ਹੈ। ਜੋ ਵੀ ਕੁਝ ਨਿਕਲਿਆ, ਚਾਹੇ ਉਹ ਅੰਮ੍ਰਿਤ ਨੇ, ਚਾਹੇ ਉਹ ਵਿਖਿਆ, ਜਿਹਨੂੰ ਅਸੀਂ ਮੰਨਦੇ ਹਾਂ, ਉਹ ਪਾਣੀ ਚੋਂ ਨਿਕਲੇ ਨੇ। ਇਸ ਕਰਕੇ ਵਿਖਿਆ ਅੰਮ੍ਰਿਤ ਏਕ ਹੈ ਕਿਹਾ ਹੈ। ਬੁੱਝੇ ਪੁਰਖ ਸੁਜਾਨ, ਸਮਝਦਾਰ ਨੂੰ ਸਮਝ, ਇਹ ਤਾਂ ਸਮਝਦਾਰ ਤਾਂ ਗੱਲ ਮੰਨ ਲੂ, ਬੁੱਝ ਲੂ, ਪਾਗਲ ਨਹੀਂ ਮੰਨਦਾ। ਜੇ ਇਹ ਗੱਲ ਨਹੀਂ ਨਾ ਮੰਨਦੇ, ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਨਹੀਂ ਹੈ, ਜਿਨ੍ਹਾਂ ਨੇ ਇਹ ਗੱਲ ਵਿਚਾਰੀ ਨਹੀਂ, ਉਹ ਕਿੱਡਾ ਹੀ ਵਿਦਵਾਨ ਹੋਵੇ ਪਾਗਲ ਹੈ ਉਹ। Gurbani ਉਹਨੂੰ ਪਾਗਲ ਮੰਨਦੀ ਹੈ। ਪੰਡਤ ਵੀ ਪਾਗਲ ਹੈ, ਵਿਦਵਾਨ ਹੈ ਨਾ। ਪੰਡਤ ਅੰਮ੍ਰਿਤ ਮੰਨਦਾ ਛੱਤੀ, ਅੰਮ੍ਰਿਤ ਆਏ ਕਿੱਥੋਂ ਨੇ? ਉਹ ਕਿੱਥੋਂ ਪੈਦਾ ਹੋਏ ਨੇ? ਮਾਇਆ ਨੂੰ ਵਿਖਿਆ ਮੰਨਦਾ, ਮਾਇਆ ਦੇ ਤੋਂ ਬਣੀ ਹੋਈ ਚੀਜ਼ ਨੂੰ ਅੰਮ੍ਰਿਤ ਮੰਨਦਾ। ਆਟੇ ਤੋਂ ਗਊ ਬਣਾ ਲਈ, ਉਹਨੂੰ ਗਊ ਕਹਿੰਦਾ, ਆਟਾ ਨਹੀਂ ਕਹਿੰਦਾ। ਰੱਖ ਲਓ ਨਾ ਕਿਸੇ ਚੂਹੇ ਦੇ ਮੂਹਰੇ ਤੇ ਦੱਸ ਦੂਗਾ ਵੀ ਇਹ ਗਊ ਹੈ ਆਟਾ, ਸਭ ਘੜੀਸ ਕੇ ਲੈ ਜਾਣਗੇ ਖੱਡ ਚ ਨੂੰ। ਇਹਦਾ ਉਹਦਾ ਚੂਹੇ ਨੂੰ ਜ਼ਿਆਦਾ ਗਿਆਨ ਹੈ ਤੇਰੇ ਨਾਲੋਂ ਤਾਂ। ਉਹ ਆਟਾ ਸਮਝਦਾ, ਤੂੰ ਗਊ ਸਮਝਦਾ। ਜੇ ਗਊ ਸਮਝਦਾ ਫਿਰ ਦੁੱਧ ਕੱਢ ਲਾ ਉਹਦਾ। ਆਦਮੀ ਜ਼ਿਆਦਾ ਬੇਵਕੂਫ ਹੈ, ਥੋੜਾ ਨਹੀਂ ਹੈ। ਜਿੰਨਾ ਆਪਣੇ ਆਪ ਨੂੰ ਸਮਝਦਾਰ ਸਮਝਦਾ ਨਾ, ਓਨਾ ਹੀ ਪਾਗਲ ਹੈ। ਜ਼ਿਆਦਾ ਵਿਚਾਰਦਾ ਨਹੀਂ, ਬਿਨਾਂ ਵਿਚਾਰੇ ਪਾਗਲ ਹੈ। ਬਿਨਾਂ ਵਿਚਾਰੇ ਜੋ ਕਰਦਾ ਉਹ ਉੱਥੇ ਪਛਤਾਉਂਦਾ ਹੈ। ਬਿਨਾਂ ਵਿਚਾਰੇ ਜੋ ਕਰੇ ਸੋ ਪਾਛੇ ਪਛਤਾਏ। ਬਿਨਾਂ ਵਿਚਾਰੇ ਹੀ ਬਹੁਤ ਕੁਝ ਬੋਲੀ ਜਾਂਦਾ, ਬਿਨਾਂ ਵਿਚਾਰੇ ਹੀ ਬਹੁਤ ਕੁਝ ਕਰੀ ਜਾਂਦਾ। ਉਹਦਾ ਰਿਜ਼ਲਟ ਹੈ ਕਿ ਫਸੀ ਜਾਂਦਾ, ਹੋਰੇ ਫਸੀ ਜਾਂਦਾ। ਸਾਇੰਸ ਦੀ ਖੋਜ ਵੀ ਬਿਨਾਂ ਵਿਚਾਰੇ ਕਰਦੇ ਨੇ, ਫਸ ਗਏ। ਜੋ ਵੀ ਕੰਮ ਬਿਨਾਂ ਵਿਚਾਰੇ ਕਰਨਗੇ ਫਸ ਜਾਣਗੇ। ਖੇਤੀਬਾੜੀ 'ਚ ਰਸਾਇਣਾਂ ਵਰਤੀਆਂ ਨੇ, ਜਿਹੜੇ ਕੀੜੇ ਮਾਰ ਦਵਾਈਆਂ ਵਰਤੀਆਂ, ਬਿਨਾਂ ਵਿਚਾਰੇ ਵਰਤੀਆਂ ਨੇ, ਫਸ ਗਏ। ਜ਼ਹਿਰ ਖਾਂਦੇ ਨੇ ਹੁਣ ਪਿੱਟਦੇ ਨੇ। Gurbani ਪਹਿਲਾਂ ਹੀ ਦੂਰ ਤੱਕ ਵਿਚਾਰ ਲੈਂਦੀ, ਐਂਡ ਤੱਕ। ਗੁਰੂ ਪਹਿਲਾਂ ਹੀ ਪੈਰ ਪੱਟਣ ਦੇ ਪਹਿਲਾਂ ਉਹਦੇ ਐਂਡ ਤੱਕ ਵਿਚਾਰ ਕਰਦਾ, ਤਾਂ ਪੈਰ ਪੱਟਦਾ, ਨਹੀਂ ਪੈਰ ਹੀ ਨਹੀਂ ਪੱਟਦਾ। ਦੇ ਲੰਮੀ ਨਜ਼ਰ ਕੀ ਕੀ ਦੀ ਗੱਲ ਹੈ, ਜੋ ਸਾਹਿਬ ਨਾਲ ਨਾ ਹਾਰੀਏ, ਉਹ ਕੰਮ ਨਾ ਕਰੀਏ ਜਿਹੜਾ ਸਾਹਿਬ ਜਿਹੜਾ ਜਾ ਕੇ ਦਰਗਾਹ 'ਚ ਰੱਦ ਹੋ ਜਵੇ, ਉਹ ਸ਼ੁਰੂ ਹੀ ਨਾ ਕਰੀਏ ਕੰਮ।
ਨਿਹਾਲੀ।
ਜਿਹੜਾ ਹੁਕਮ ਦੇ ਖਿਲਾਫ ਹੈ ਕੰਮ, ਉਹ ਸ਼ੁਰੂ ਹੀ ਨਾ ਕਰੀਏ, ਤਾਂ ਰੱਦ ਹੋ ਜਾਣ। ਜੋ ਸਾਹਿਬ ਨਾਲ ਨਾ ਹਾਰੀਏ ਤੇ ਬੇਹਾ ਪਾਸਾ ਢਾਲੀਏ। ਹੁਕਮ ਜੇ ਰਹੀਏ ਤੇ ਦੋ ਚੰਗਾ ਹੁਕਮ ਦੇ ਵਿੱਚ ਚੱਲੀਏ। ਜਿੱਧਰੋਂ ਪਾਣੀ ਆਉਂਦਾ ਦਰਿਆ ਦਾ ਉਧਰ ਨੂੰ ਤਰੀਏ ਤੇ ਤਰਤਾ ਹੋਣਾ ਹੀ ਨਹੀਂ ਉਧਰ ਨੂੰ, ਕੀ ਫਾਇਦਾ। ਉਹ ਜਿੱਧਰ ਨੂੰ ਜਾਂਦਾ ਉਧਰ ਨੂੰ ਹੋਰ ਹੱਥ ਮਾਰ ਲਓ, ਹੁਕਮ ਦੇ ਨਾਲ ਚੱਲੀਏ। ਸੰਸਾਰ ਉਹਨੇ ਪੈਦਾ ਕੀਤਾ, ਜੇ ਅੰਨ ਥੋੜਾ ਹੋ ਗਿਆ, ਪਿਆ ਹੋ ਗਿਆ, ਉਹ ਮਰਦਾ ਨਹੀਂ। ਸੰਸਾਰ ਤੁਹਾਨੂੰ ਭਰੋਸਾ ਨਹੀਂ ਹੈ, ਮਰ ਨਹੀਂ ਦਿੰਦਾ ਜਿਹਨੇ ਪੈਦਾ ਕੀਤਾ। ਧਰਮ ਨਹੀਂ ਇਹ ਗੱਲ ਮੰਨਦੇ।
ਧਾਰਮਿਕ ਆਦਮੀ ਨਹੀਂ ਇਹ ਗੱਲ ਮੰਨਦੇ। ਉਹ ਕਹਿੰਦੇ ਪਹਿਲਾਂ ਬਣੀ ਪ੍ਰਾਰਬਧ, ਪਿੱਛੋਂ ਬਣਿਆ ਸਰੀਰ। ਉਹ ਤਾਂ ਕਹਿੰਦੇ ਨੇ, ਇਹਨਾਂ ਨੂੰ ਕੋਈ ਭਰੋਸਾ ਨਹੀਂ ਹੈ। ਉਹ ਨਹੀਂ ਮਰਨ ਦਿੰਦਾ। ਜੇ ਉਹਨਾਂ ਮਾਰਨੇ ਨਾ, ਤੁਸੀਂ ਬਚਾ ਵੀ ਨਹੀਂ ਸਕਦੇ, ਚਾਹੇ ਖਾਣ ਪੀਣ ਨੂੰ ਜਿੰਨਾ ਮਰਜ਼ੀ ਵਾਧੂ ਰੱਖ ਲਓ ਇਹਨਾਂ ਨੂੰ। ਮਾਰਨੇ ਹੋਰ ਥੋੜੇ ਤਰੀਕੇ ਨੇ, ਜੇ ਮਾਰਨੇ ਨੇ ਉਹਨੇ ਹੋਰ ਥੋੜੇ ਤਰੀਕੇ ਨੇ, ਭੁੱਖਮਰੀ ਨਾਲੇ ਮਰਨਾ। ਪਾਣੀ ਮੈਲਾ, ਮਾਟੀ ਗੋਰੀ।
ਪਾਣੀ ਮੈਂ ਮਾਟੀ ਗੋਰੀ, ਇਸ ਮਾਟੀ ਕੀ ਪੁਤਰੀ ਜੋਰੀ।
ਦੇਖੋ, ਮਾਟੀ ਲਾਲ ਹੈ, ਮਾਟੀ ਕਹਿੰਦੇ ਨੇ ਇੱਥੇ, ਮਾਟੀ ਦਾ ਮਤਲਬ ਖੂਨ ਹੈ। ਗੋਰਾ ਲਾਲ ਰੰਗ ਨੂੰ ਕਹਿੰਦੇ ਨੇ। ਗੋਰਾ ਚਿੱਟਾ ਨਹੀਂ ਹੁੰਦਾ ਰੰਗ, ਚਿੱਟਾ ਰੰਗ ਗੋਰਾ ਨਹੀਂ ਹੁੰਦਾ। ਚਿੱਟਾ ਰੰਗ ਦਾ ਗੋਰਾ ਲੱਗਦਾ ਜੇ ਆਦਮੀ ਦਾ ਹੋਵੇ। ਖੂਨ ਦਾ ਰੰਗ ਜਿਹੜਾ ਹੁੰਦਾ ਉਹਨੂੰ ਗੋਰਾ ਕਹਿੰਦੇ ਨੇ। ਖੂਨ ਹੋਵੇ ਆਦਮੀ ਦੇ ਵਿੱਚ, ਉਹਨੂੰ ਗੋਰਾ ਕਹਿੰਦੇ ਨੇ। ਖੂਨ ਦਾ ਰੰਗ ਗੋਰਾ ਹੈ, ਗੋਰਾ ਬਲਦ, ਗੋਰੀ ਗਾਂ। ਚਿੱਟੇ ਨੂੰ ਨਹੀਂ ਕਹਿੰਦੇ, ਚਿੱਟੇ ਨੂੰ ਧੌਲਾ ਕਹਿੰਦੇ ਨੇ, ਸਫੇਦ ਕਹਿੰਦੇ ਨੇ, ਸੁਪੀਅਲ ਕਹਿੰਦੇ ਨੇ, ਸਫੇਦ ਸਫੇਦ ਕਹਿੰਦੇ ਨੇ, ਚਿੱਟੇ ਨੂੰ ਗੋਰਾ ਨਹੀਂ ਕਹਿੰਦੇ। ਜਿਹੜਾ ਪਿਤਾ ਕੀ ਬਿੰਦ ਹੈ ਉਹਨੂੰ ਪਾਣੀ ਕਿਹਾ, ਮਾਤਾ ਦੀ ਰਖਤ ਨੂੰ ਮਿੱਟੀ ਕਿਹਾ। ਗੱਲ ਹੈ, ਗੱਲ ਇਹ ਹੈ, ਉਹ ਮਿੱਟੀ ਹੈ, ਉਹ ਪਾਣੀ ਹੈ। ਪਾਣੀ ਮੈਲਾ, ਮਾਟੀ ਗੋਰੀ, ਤੇ ਇਸ ਮਾਟੀ ਕੀ ਪੁਤਰੀ ਜੋੜੀ, ਉਹਦੀ ਜੋੜੀ ਹੋਈ। ਖੂਨ ਨੂੰ ਮਿੱਟੀ ਕਹਿੰਦੇ ਨੇ, ਤਾਂ ਹੀ ਮਾਸ ਨੂੰ ਮਿੱਟੀ ਕਹਿੰਦੇ ਨੇ ਖਾਣ ਵਾਲੇ ਸੰਤ। ਖੂਨ ਤੋਂ ਮਾਸ ਬਣਦਾ ਨਾ, ਰਤ ਬਿਨ ਤਨ ਨਾ ਹੋਏ।
ਹੋਏ।
ਮਾਂਸ ਖੂਨ ਤੋਂ ਹੀ ਬਣਿਆ ਹੈ, ਇਹਨੂੰ ਮਿੱਟੀ ਕਹਿੰਦੇ ਨੇ। ਧਰਮ ਦੀ ਭਾਸ਼ਾ 'ਚ ਮਾਂਸ ਮਿੱਟੀ ਹੈ, ਮਾਂਸ ਖਾਣਾ ਮਿੱਟੀ ਖਾਣਾ, ਮਿੱਟੀ ਹੋ ਜਾਣਾ ਨਾ, ਮਾਟੀ ਮਾਟੀ ਹੋਈ ਇੱਕ ਮਾਂਸ ਮਿੱਟੀ ਹੋ ਗਿਆ ਨਾ।
ਏਕ।
ਅਰਥ ਇਹ ਹੈ ਜਿਵੇਂ ਰਕਤ ਔਰ ਬੂੰਦ ਕਾ ਗਾਰਾ, ਉਹਦੇ ਨਾਲ ਬਣੀ ਹੈ। ਰਕਤ ਖੂਨ, ਬਿੰਦ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਵਿੱਚ ਪੰਛੀ ਬਚੇ ਵਿਚਾਰਾ।
ਵਿਚਾਰਾ।
ਇਹ ਹੈ ਮਾਟੀ ਦਾ ਮਤਲਬ ਇੱਥੇ। ਆ ਮਿੱਟੀ ਦੀ ਨਹੀਂ ਪੁਤਲੀ ਜੋੜੀ ਹੋਈ, ਇਹ ਮਿੱਟੀ ਦੀ ਪੁਤਲੀ ਜੋੜ ਕੇ ਜਾਨ ਨਹੀਂ ਪੈਂਦੀ। ਫਿਰ ਤਾਂ ਮਾਂ ਪਿਓ ਦੀ ਲੋੜ ਹੀ ਨਹੀਂ ਸੀ, ਬਾਹਰੋਂ ਮਿੱਟੀ ਦੀਆਂ ਪੁਤਲੀਆਂ ਬਣਾਈ ਜਾਂਦੇ, ਫਿਰ ਮਾਂ ਪਿਓ ਦੀ ਕੀ ਲੋੜ ਸੀ?
ਮੈਂ ਨਹੀਂ ਕੁਛ ਅਹਿ ਨਾ ਮੋਰਾ, ਤਨ ਧਨ ਸਭ ਰਸ ਗੋਬਿੰਦ ਤੋਰਾ।
ਮੈਂ ਨਹੀਂ ਕੁਛ ਆਹੇ ਨਾ ਮੋਰਾ। ਮੋਰਾ ਤਾਂ ਜਦ ਹੋਊਗਾ ਜਦ ਮੈਂ ਹੂੰ। ਜਦ ਮੈਂ ਉਹ ਨਹੀਂ ਹੈ, ਮੈਂ ਕੁਛ ਨਹੀਂ ਹੈਗਾ। ਅਸਲ 'ਚ ਮੈਂ ਕੀ ਹਾਂ? ਮੈਂ ਤੇਰੀ ਜੋਤ ਹਾਂ, ਤੇਰੇ ਤੋਂ ਪੈਦਾ ਹੋਈ ਹੋਈ। ਸੂਰਜ ਅੱਖ ਖੋਲਦਾ ਤਾਂ ਰੋਸ਼ਨੀ ਸਾਡੇ 'ਚ ਆ ਜਾਂਦੀ ਹੈ। ਜੇ ਸੂਰਜ ਚੋਂ ਰੋਸ਼ਨੀ ਨਿਕਲੀ ਨਾ ਫਿਰ ਰੋਸ਼ਨੀ ਦਾ ਵਜੂਦ ਕੀ ਹੋਇਆ? ਟਾਰਚ ਔਨ ਕਰਦੇ ਹੋ, ਲਾਈਟ ਆ ਜਾਂਦੀ ਹੈ। ਲਾਈਟ ਦਾ ਵਜੂਦ ਕੀ ਹੈ? ਉਹ ਟਾਰਚ ਸਵਿਚ ਆਫ ਕਰ ਦੋ, ਫਿਰ ਦੇਖ ਲਓ ਲਾਈਟ ਕਿੱਥੇ ਖੜੀ ਹੈ, ਵਜੂਦ ਕੀ ਹੈ? ਸਵਿਚ ਆਫ ਕਰ ਦਵੇ ਟਾਰਚ ਦੀ, ਫਿਰ ਲਾਈਟ ਰਹਿੰਦੀ ਹੈ ਉੱਥੇ। ਲਾਈਟ ਜਿਹੜੀ ਹੈਗੀ ਖੜੀ ਰਹੇ, ਜਿੰਨੀ ਕੁ ਆਈ ਹੈ ਉਹ ਤਾਂ ਖੜੀ ਰਹੇ, ਜਿਹੜੀ ਆ ਚੁੱਕੀ ਉਹ ਤਾਂ ਖੜੀ ਰਹੇ, ਉਹ ਕਿੱਥੇ ਗਈ? ਬਸ ਜਿੰਨਾ ਚਿਰ ਉਹ ਤੋਂ ਆਉਂਦੀ ਹੈ ਉਨਾ ਚਿਰ ਹੀ ਹੈ, ਇਹਦਾ ਵਜੂਦ ਨਹੀਂ ਹੁੰਦਾ ਲਾਈਟ ਦਾ। ਸਵਿਚ ਆਫ ਕਰ ਦਿਆ ਬਲਬਾਂ ਦੀ, ਦੇਖ ਲਓ ਫਿਰ ਕਿੱਥੇ ਗਈ ਲਾਈਟ ਜਿਹੜੀ ਆ ਗਈ। ਬਿਜਲੀ ਵੀ ਫੂਕੀ, ਲਾਈਟ ਵੀ ਆ ਗਈ, ਗਈ ਕਿੱਥੇ? ਇੱਥੇ ਜਿਹੜਾ ਹਨੇਰਾ ਉਹ ਲਾਈਟ ਨੂੰ ਖਾਈ ਜਾਂਦਾ, ਲਾਈਟ ਹਨੇਰੇ ਨੂੰ ਖਾਈ ਜਾਂਦੀ ਹੈ। ਜਿੰਨਾ ਚਿਰ ਲਾਈਟ ਆ ਰਹੀ ਹੈ ਹਨੇਰੇ ਤੇ ਹਾਵੀ ਹੈ, ਹਨੇਰੇ ਨੂੰ ਖਾਈ ਜਾਂਦੀ ਹੈ। ਬੜਾ ਲਾਈਟ ਆਉਣੀ ਬੰਦ ਹੋ ਗਈ, ਹਨੇਰਾ ਉੱਥੇ ਹੀ ਰਹਿੰਦਾ, ਜਿਉਂਦਾ ਤਿਉਂ ਰਹਿੰਦਾ, ਲਾਈਟ ਹਨੇਰੇ ਨੂੰ ਖਾ ਨਹੀਂ ਸਕਦੀ, ਹਨੇਰਾ ਰਹਿ ਜਾਂਦਾ। ਹਨੇਰਾ ਨਹੀਂ ਮੁੱਕਦਾ, ਲਾਈਟ ਮੁੱਕਦੀ ਹੈ। ਹਨੇਰਾ ਨਹੀਂ ਮੁੱਕਦਾ, ਬਿਜਲੀ ਚੱਲਦੀ ਹੈ, ਲਾਈਟ ਮੁੱਕ ਜਾਂਦੀ ਹੈ। ਹਨੇਰਾ ਜਿਉਂਦਾ ਤਿਉਂ ਰਹਿੰਦਾ, ਉਹ ਮੁੱਕਦਾ ਹੀ ਮੁੱਕਣ ਵਾਲੀ। ਦੇਖੋ ਬਿਜਲੀ ਆਉਂਦੀ ਹੈ ਕਿ ਤਾਂ ਪੈਦਾ ਕਰਦੇ ਨਾ, ਤੇਲ ਜਲਦਾ ਤਾਂ ਲਾਈਟ ਆਉਂਦੀ ਹੈ। ਇੱਧਰ ਹਨੇਰਾ ਕਿੱਥੋਂ ਆਉਂਦਾ? ਇਹ ਕਿੱਥੋਂ ਪੈਦਾ ਹੁੰਦਾ? ਇਹ ਅਖਰ ਹੈ ਹਨੇਰਾ। ਕਹੋ ਕਬੀਰ ਅਖਰ ਦੋ ਭਾਗ, ਹੋਏਗਾ ਖਸਮ ਲਏਗਾ ਰਾਖ। ਹਨੇਰਾ ਵੀ ਅਖਰ ਹੈ, ਰੋਸ਼ਨੀ ਵੀ ਅਖਰ ਹੈ, ਤਤ ਜੋਤ ਵੀ ਅਖਰ ਹੈ, ਹਨੇਰਾ ਵੀ ਅਖਰ ਹੈ। ਜੋਤ ਨੂੰ ਹਨੇਰਾ ਹੀ ਘੇਰਦਾ। ਹਨੇਰਾ ਕਦ ਘੇਰਦਾ? ਜਾਂ ਜੋਤ ਦੇ ਵਿੱਚ ਘਰ ਚ ਕਲੇਸ਼ ਪੈਦਾ ਹੋ ਜਾਂਦਾ, ਜਾਂ ਮਨ ਚਿੱਤ ਚ ਦੁਫੇੜ ਪੈਦਾ ਹੋ ਜਾਂਦੀ ਹੈ। ਵਿਰੋਧੀ ਹੈ ਨਾ ਹਨੇਰਾ, ਜੋਤ ਦਾ ਵਿਰੋਧੀ ਹੈ। ਵਿਰੋਧੀ ਸਾਡੇ ਤਾਂ ਹਾਵੀ ਕਦ ਹੋਣਗੇ? ਜਾਂ ਸਾਡੇ ਘਰ ਚ ਕਲੇਸ਼ ਪੈ ਜੂ, ਘਰ ਪਾੜ ਜੂ, ਘਰ ਪਾਟਿਆ ਦਗੜਾ ਮਾਰਿਆ। ਜਦੋਂ ਸਾਡਾ ਘਰ ਫਟ ਜਾਂਦਾ ਨਾ, ਜੇ ਤਨ ਮਨ ਅੱਡ ਹੋ ਜਾਂਦਾ, ਦਾਲ ਹੋ ਜਾਂਦੀ ਹੈ, ਉਦੋਂ ਹਨੇਰਾ ਇਹਨੂੰ ਘੇਰ ਲੈਂਦਾ।
ਉਦੋਂ ਭਰਮ ਦਾ ਅੰਡਾ ਬਣ ਜਾਂਦਾ, ਭਰਮ ਇਹਨੂੰ ਘੇਰ ਲੈਂਦਾ ਜੋਤ ਨੂੰ। ਜਦ ਇੱਕ ਹੁੰਦਾ ਫਿਰ ਦੱਬ ਕੇ ਲੈ ਜਾਂਦਾ ਜੋਤ ਨੂੰ, ਫਿਰ ਹਨੇਰੇ ਨੂੰ ਪਿੱਛੇ ਹਟਦਾ ਚਲਾ ਜਾਂਦਾ। ਫਿਰ ਹਨੇਰਾ ਇੱਕ ਹੁੰਦਾ, ਏਕਤਾ ਦੇ ਵਿੱਚ ਇੰਨੀ ਸ਼ਕਤੀ ਹੈ, ਹਨੇਰਾ ਨਹੀਂ ਰਹਿੰਦਾ, ਫਿਰ ਹਨੇਰੇ ਨੂੰ ਦੱਬ ਲੈਂਦਾ ਹੈ। ਤਾਂ ਹੀ ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਫਿਰ ਨਹੀਂ ਹਨੇਰਾ ਆ ਸਕਦਾ। ਫਿਰ ਤਾਂ ਸ਼ਬਦ ਦੇ ਵਿੱਚ ਮਿਲਣ ਵਾਲੀ ਗੱਲ ਰਹਿੰਦੀ, ਹਨੇਰਾ ਨਹੀਂ ਰਹਿੰਦਾ ਇਹਦੇ ਅੰਦਰ, ਹਨੇਰਾ ਨਹੀਂ ਰਹਿੰਦਾ। ਫਿਰ ਹਨੇਰਾ ਓਨਾ ਚਿਰ ਹੀ ਹੈ ਜਿੰਨਾ ਚਿਰ ਚਿੱਤ ਔਰ ਮਨ ਚ ਏਕਤਾ ਨਹੀਂ ਹੈ, ਓਨਾ ਚਿਰ ਹਨੇਰਾ। ਏਕਤਾ ਕਾਹਦੇ ਨਾਲ ਹੁੰਦੀ ਹੈ? ਏਕਤਾ ਹੁੰਦੀ ਹੈ ਗਿਆਨ ਨਾਲ। ਏਕਤਾ ਹੀ ਹੋ ਰਹੀ ਹੈ। ਏਕਤਾ ਵਾਸਤੇ ਹੀ ਆਇਆ ਹੈ। ਗੌੜੀ ਰਾਗ ਕੀ ਸੀ ਆ ਜੁਗ ਮੈਂ ਏਕੇ ਕੋ ਆਇਆ। ਇਹ ਮਾਨਾ ਚਿੱਤ ਦੀ ਏਕਤਾ। ਝਗੜਾ ਤਾਂ ਇਹਦੇ ਅੰਦਰ ਹੈ, ਬਾਕੀ ਲੋਕਾਂ ਨਾਲ ਤਾਂ ਬਾਹਰ ਝਗੜਾ ਤਾਂ ਹੈ ਕਿਉਂਕਿ ਝਗੜਾ ਇਹਦੇ ਅੰਦਰ ਹੈ। ਝਗੜਾ ਕਰਨਾ ਇਹਦਾ ਸੁਭਾਅ ਹੈ। ਜਿਹੜਾ ਘਰ 'ਚ ਲੜਦਾ ਹੈ ਉਹ ਬਾਹਰ ਨਹੀਂ ਲੜੂ ਜਾ ਕੇ। ਉਹ ਜਿਹੜੀ ਲੜਕੀ ਘਰੇ ਲੜਦੀ ਰਹੀ ਹੈ, ਬਣੀ ਨਹੀਂ, ਸਹੁਰੀ ਜਾ ਕੇ ਬਣ ਜੂ ਉਹਦੀ ਕਿਵੇਂ ਬਣ ਜੂ? ਉਹਦੇ ਸੁਭਾਅ 'ਚ ਲੜਨਾ, ਲੜਨਾ ਮਨ ਦੇ ਸੁਭਾਅ ਦੇ ਵਿੱਚ ਹੈ। ਚਿੱਤ ਮਨ ਦੇ ਸੁਭਾਅ 'ਚ ਲੜਨਾ, ਆਪਸ ਵਿੱਚ ਲੜਦੇ ਨੇ ਦੋਏ। ਜਿੰਨਾ ਚਿਰ ਲੜਦੇ ਨੇ ਦੋਏ, ਓਨਾ ਚਿਰ ਦਾਲ ਹੈ, ਓਨਾ ਚਿਰ ਅਗਿਆਨ ਤੇ ਹਾਵੀ ਹੈ। ਅਗਿਆਨ ਇਹ ਲੜਾਉਂਦਾ, ਉਹ ਲੜਾਉਂਦਾ ਕੌਣ ਹੈ? ਵਿਦਵਾਨ ਅਗਿਆਨੀ ਹੁੰਦੇ ਨੇ, ਇਸ ਕਰਕੇ ਉਹਨਾਂ ਦੀ ਲੜਾਈ ਹੈ। ਵਿਦਵਾਨਾਂ ਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਵੀ ਲੜਾਈ ਕਿੱਥੋਂ ਪੈਦਾ ਹੁੰਦੀ ਹੈ, ਕਿਉਂ ਹੈ। ਇਹਨਾਂ ਨੂੰ ਤਾਂ ਇਸ ਗੱਲ ਦੀ ਸਮਝ ਹੈ ਨਹੀਂ। ਜਿਹੜੇ ਲੋਕ ਕਹਿੰਦੇ ਵਿਦਵਾਨ ਇਕੱਠੇ ਕਰ ਦੋ, ਮਸਲਾ ਹੱਲ ਕਰ ਲਓ, ਪਾਗਲ ਨੇ ਉਹ ਲੋਕ, ਬੁੱਧੀਹੀਨ ਨੇ। ਅੱਜ ਤਾਈਂ ਵਿਦਵਾਨਾਂ ਨੇ ਕੋਈ ਮਸਲਾ ਹੱਲ ਕੀਤਾ? ਕਹਿੰਦੇ ਹੁੰਦੇ ਨੇ, 60 ਸਾਲ ਹੋ ਗਏ ਸੁਣਦਿਆਂ ਨੂੰ ਕਿ ਜੀ ਜਵਾਹਰ ਲਾਲ ਵੀ ਇਹੀ ਕਹਿੰਦਾ ਸੀ, ਹਰ ਮਸਲੇ ਦਾ ਹੱਲ ਗੱਲਬਾਤ ਹੈ। ਦੁਨੀਆ 'ਚ ਮਸਲੇ ਮੁੱਕ ਗਏ, ਗੱਲਬਾਤ ਤਾਂ ਕਰਦੇ ਹੋ ਤੁਸੀਂ, ਮੁੱਕ ਗਏ ਮਸਲੇ। ਇਹ ਸਭ ਗੱਲਾਂ ਨੇ ਸੁਣੀਆਂ ਸੁਣਾਈਆਂ ਹੋਈਆਂ। ਮਸਲੇ ਜਿਉਂਦੇ ਤੇ ਉਹ ਖੜੇ ਨੇ, ਗੱਲਬਾਤ ਰੋਜ਼ ਹੋਈ ਜਾਂਦੀ ਹੈ। ਕਿਉਂ? ਮਨ ਮੈਲੇ ਨੇ ਸਾਰਿਆਂ ਦੇ, ਮਨ ਮੈਲੇ ਨੇ, ਗੱਲਾਂ ਕਰਦੇ ਨੇ, ਹੱਲ ਚਾਹੁੰਦੇ ਨਹੀਂ ਕਰਨਾ। ਇੱਛਾ ਨਹੀਂ ਅੰਦਰੋਂ ਹੈਗੀ ਝਗੜਿਆਂ ਦੇ ਹੱਲ ਕਰਨ ਦੀ। ਗੱਲਾਂ ਕਰਦੇ ਨੇ ਸੁਣੀਆਂ ਸੁਣਾਈਆਂ ਹੋਈਆਂ, ਤੇ ਹੱਲ ਕਾਹਦੇ ਨਾ ਹੋਵੇ?
60 ਸਾਲ ਹੋ ਗਏ ਤੁਹਾਨੂੰ, 60 ਕਿਆ ਸੈਂਕੜੇ ਸਾਲਾਂ ਦੇ ਗੋਲ ਮੇਜ਼ ਕਾਨਫਰੰਸਾਂ ਕਰਦੇ ਫਿਰਦੇ ਨੇ, ਕਿਸੇ ਮਸਲੇ ਦਾ ਹੱਲ ਨਹੀਂ ਹੋਇਆ। ਵਿਦਵਾਨ ਜੋ ਹੈ, ਮਾਇਆਧਾਰੀ ਜੋ ਹੈ, ਕਿਸੇ ਮਸਲੇ ਦਾ ਹੱਲ ਨਹੀਂ ਹੋ ਸਕਦਾ। ਵਿਦਵਾਨ ਨਹੀਂ ਕਿਸੇ ਮਸਲੇ ਦਾ ਹੱਲ ਕਰ ਸਕਦੇ। ਖਾਲਸੇ ਦੀ ਏਕਤਾ ਨੂੰ ਜੀ ਉਹ ਕਰਦੇ ਨੇ, ਏਕਤਾ ਕਰ ਹੋਈ ਹੈ ਖਾਲਸੇ ਦੀ? Guru Gobind Singh ਨਾਲ ਨਹੀਂ ਹੋਈ ਏਕਤਾ, ਉਹ ਕਿਲ੍ਹਾ ਛੱਡ ਕੇ ਆ ਗਏ Anandpur ਦਾ। ਏਕਤਾ ਦੀ ਜਾਣੀ ਮਜ਼ਾਕ ਗੱਲ ਹੈ। ਪੰਜ ਪਾਤਸ਼ਾਹ ਨੇ ਭਾਈਆਂ ਦੀ ਏਕਤਾ ਨਹੀਂ ਹੋਈ, Nanak ਨੂੰ ਮਿਸਰੀ ਜਾਂਦੀ ਏਕਤਾ ਨਹੀਂ ਹੋਈ। ਏਕਤਾ ਕੋਈ ਮਜ਼ਾਕ ਗੱਲ ਹੈ? ਇਹ ਗੱਲਾਂ ਕਰਦੇ ਨੇ, ਇਹਨਾਂ ਨੂੰ ਕੀ ਪਤਾ ਏਕਤਾ ਕੀ, ਏਕਤਾ ਕਿਵੇਂ ਹੋ ਜੂਗੀ? ਏਕਤਾ ਗੁਰਮੁਖਾਂ ਦੇ ਬਿਨਾਂ ਕਿਸੇ ਦੀ ਨਾ ਹੋਈ ਨਾ ਹੋਵੇ। ਏਕਤਾ ਕੇਵਲ ਗੁਰਮੁਖਾਂ ਦੀ ਹੁੰਦੀ ਹੈ, ਕਿਸੇ ਦੀ ਨਹੀਂ ਹੁੰਦੀ। ਸਿੱਖਾਂ ਦੀ ਏਕਤਾ ਕਿਵੇਂ ਹੋ ਜੂ? ਗੁਰਮੁਖ ਨੇ, ਇਹ ਗੁਰਮੁਖ ਨੇ, ਗੁਰਮੁਖਾਂ ਦੀ ਏਕਤਾ ਹੁੰਦੀ ਹੁੰਦੀ ਹੈ। ਇਹਨਾਂ ਦੀ ਕਿਵੇਂ ਹੋ ਜੂ? ਮਿਸਲ ਵਾਲੇ ਆਪਸ ਵਿੱਚ ਲੜਦੇ ਹੁੰਦੇ ਸੀ। ਉਹਦਾ ਜਿੰਨਾ ਚਿਰ ਡਰ ਸੀ ਦੂਜੀ ਹਕੂਮਤ ਦਾ, ਓਨਾ ਚਿਰ ਏਕਤਾ ਡਰਦੇ ਕਰਦੇ ਸੀ। ਅਕਾਲ ਤਖਤ ਨੇ ਕਈ ਵਾਰ ਏਕਤਾ ਕਰਾਈ ਇਹਨਾਂ ਦੀ, ਡੱਡੂਆਂ ਦੀ ਪੰਸੇਰੀ ਦੀ। ਇਸ ਲਾਲਚ ਨੂੰ ਕਰ ਲੈਂਦੇ ਨੇ ਵੀ ਹੁਣ ਸਾਨੂੰ ਰਾਜ ਮਿਲ ਜੂਗਾ ਇਕੱਠੇ ਹੋ ਕੇ। ਜਾਂ ਚੌਧਰ ਦੀ ਗੱਲ ਆਉਂਦੀ ਹੈ, ਫਿਰ ਡੱਡੂਆਂ ਨੂੰ ਫਿਰ ਛਾਲਾਂ ਮਾਰ ਜਾਂਦੇ ਨੇ, ਏਕਤਾ ਫਿਰ ਭੰਗ ਹੋ ਜਾਂਦੀ ਹੈ। ਲੋਭੀਆਂ ਦੀ ਕਦੇ ਏਕਤਾ ਨਾ ਹੋਈ ਨਾ ਹੋਊਗੀ। ਵਿਦਵਾਨ ਲੋਭੀ ਹੁੰਦਾ, ਗੁਰਮੁਖ ਲੋਭੀ ਨਹੀਂ ਹੁੰਦਾ। ਲੋਭ ਤੋਂ ਉੱਪਰ ਉੱਠ ਕੇ ਏਕਤਾ ਹੁੰਦੀ ਹੈ, ਦੁਨੀਆ ਦੀ ਵਡਿਆਈ ਤੋਂ ਉੱਪਰ ਉੱਠ ਕੇ ਏਕਤਾ ਹੁੰਦੀ ਹੈ, ਥੱਲੇ ਨਹੀਂ ਹੁੰਦੀ। ਚੌਧਰ ਦੀ ਭੁੱਖ ਏਕਤਾ ਨਹੀਂ ਹੋ ਸਕਦੀ। ਲੋਭ ਹੈ ਤਾਂ ਏਕਤਾ ਨਹੀਂ। ਲੋਭ ਵੀ ਚੌਧਰ ਦੀ ਭੁੱਖ ਵਾਲੀ ਪੂਰਤੀ ਹੈ। ਲੋਭ ਤਾਂ ਇਹਨਾਂ ਨਹੀਂ ਹੈ। ਚੌਧਰ ਦੀ ਪੂਰਤੀ ਦਾ ਨਾਮ ਹੀ, ਸਾਧਨ ਦਾ ਨਾਮ ਹੀ ਲੋਭ ਹੈ। ਪੈਸਾ ਤਾਂ ਇੱਜ਼ਤ ਹੈ, ਮਾਇਆ ਵਡਿਆਈ। ਹਾਂਜੀ,
ਮੈਂ ਨਹੀਂ ਕੁਛ ਆਹੇ ਨ ਮੋਰਾ।
ਮੈਂ ਯਾਰ ਹੈਗਾ ਹੀ ਨਹੀਂ ਕੁਛ, ਮੇਰਾ ਵਜੂਦ ਹੀ ਨਹੀਂ ਕੁਛ। ਹੁਣ ਇਹ ਗੱਲ ਵਿਦਵਾਨ ਦੇ ਗਲੇ ਤੇ ਨਹੀਂ ਉਤਰ ਸਕਦੀ, ਮੈਂ ਨਹੀਂ ਕੁਛ ਹੈਗਾ। ਭਾਵੇਂ ਜਿੰਨੇ ਸਿੱਖ ਮਰਜ਼ੀ ਵਿਦਵਾਨ ਆਪਣੇ ਆਪ ਨੂੰ ਕਹਾਈ ਜਾਣ, ਕਿਸੇ ਦੇ ਗਲ ਤੋਂ ਥੱਲੇ ਗੱਲ ਨਹੀਂ ਉਤਰਦੀ ਵੀ ਇਹ ਗੱਲ ਸੱਚ ਹੈ। ਮੈਂ ਨਹੀਂ ਪੜ੍ਹ ਲੈਣਗੇ, ਮੈਂ ਨਹੀਂ ਮੰਨ ਕੋਈ ਨਹੀਂ ਸਕਦਾ ਇਸ ਗੱਲ ਨੂੰ, ਮੈਂ ਨਹੀਂ। ਤੇ ਫਿਰ ਜੇ ਮੈਂ ਹੈਗਾ ਕੁਛ ਤਾਂ ਸਭ ਕੁਝ ਮੇਰਾ ਹੈ। ਫਿਰ ਕੁਛ ਆਇਆ ਨਾ ਮੋਰਾ ਕਿਵੇਂ ਮੰਨ ਲੈਣਗੇ, ਅੱਗੇ ਕਿਵੇਂ ਤੁਰਨਗੇ? ਜਿੰਨਾ ਚਿਰ ਇਹ ਨਹੀਂ ਮੰਨਦੇ, ਸਮਝਦੇ ਕਿ ਮੈਂ ਨਹੀਂ, ਵਾਕਿਆ ਹੀ ਨਹੀਂ ਮੈਂ ਹਾਂ ਕੁਛ, Sikhi ਦੀ ਪੌੜੀ ਤੇ ਪੈਰ ਨਹੀਂ ਰੱਖਿਆ ਹੋਇਆ। ਥੱਲੇ ਖੜੇ ਨੇ, ਜੋ ਬੱਕਰੀ ਦਾ ਖਾਲ ਨਹੀਂ ਟੱਪਦੀ, ਪੈਰ ਨਹੀਂ ਪਿਉਂਦੀ। ਖਾਲ ਹੈ ਮੂਹਰੇ, ਬੱਕਰੀ ਨਹੀਂ ਟੱਪਦੀ ਹੁੰਦੀ ਖਾਲ, ਉਹਨੂੰ ਪਤਾ ਜੇ ਵਿੱਚ ਟੱਪੀ ਪਾਣੀ 'ਚ ਭਿੱਜ ਗਈ ਉਹਦਾ।
ਇਹ ਜਿਹੜਾ ਖਾਲ ਇਹ ਚੱਲਦੀ ਹੈ ਨਾ ਨਦੀ ਤ੍ਰਿਸ਼ਨਾ ਦੀ, ਇਹਨੂੰ ਨਹੀਂ ਟੱਪਦੇ ਹੁਣ। ਇਹ ਤ੍ਰਿਸ਼ਨਾ ਦੀ ਨਦੀ ਪਾਰ ਕਰਕੇ ਹੈ, ਅੱਗ ਦੀ ਨਦੀ ਪਾਰ ਕਰਕੇ ਸੁਖ। ਅੱਗ ਦੀ ਨਦੀ ਤੋਂ ਉਰੇ ਸੁਖ ਨਹੀਂ ਹੈਗਾ। ਇਹ ਤਾਂ ਉਰੇ ਖੜੇ ਨੇ। ਮੈਂ ਨਹੀਂ ਕੁਛ ਹੋ ਨਹੀਂ ਕੁਛ ਆਏ ਨਾ ਮੋਰਾ,
ਤਨ ਧਨ ਸਭ ਰਸ ਗੋਬਿੰਦ ਤੋਰਾ।
ਮੈਂ ਕੁਛ ਨਹੀਂ ਜਦ ਫਿਰ ਮੇਰਾ ਹੈ ਕੀ? ਜਦ ਮੈਂ ਹੀ ਨਹੀਂ ਹੈਗਾ, ਜਦ ਸਰੀਰ, ਜਦ ਆਦਮੀ ਨਹੀਂ ਰਹਿਣਾ, ਆਦਮੀ ਦਾ ਕੱਖ ਨਹੀਂ ਰਹਿਣਾ ਸੰਸਾਰ 'ਚ। ਜਿੰਨਾ ਚਿਰ ਆਪਣਾ ਵਜੂਦ ਸਮਝਦਾ ਓਨਾ ਚਿਰ ਹੈ ਕੁਛ। ਜਦ ਇਹਨੇ ਨਹੀਂ ਰਹਿਣਾ ਤੇ ਫਿਰ ਇਹਦਾ ਇੱਥੇ ਕੀ ਰਹਿ ਗਿਆ ਬਈ? ਜਦ ਕਾਗਜ਼ਾਂ ਜਦੋਂ ਇੰਤਕਾਲ ਹੋ ਜਾਂਦਾ, ਇਹ ਤਾਂ ਪਹਿਲਾਂ ਇੰਤਕਾਲ ਲਫ਼ਜ਼ ਹੈ ਤਬਦੀਲੀ ਹੋ ਜਾਣੀ। ਇੰਤਕਾਲ ਆਦਮੀ ਦਾ ਮੰਨਿਆ ਜਾਂਦਾ, ਇੰਤਕਾਲ ਕਹਿੰਦੇ ਨੇ, ਇੰਤਕਾਲ ਉਹਨਾਂ ਦਾ ਮੁਸਲਮਾਨੀ ਭਾਸ਼ਾ ਦਾ ਲਫ਼ਜ਼ ਹੈ, ਉਰਦੂ ਦਾ। ਆਦਮੀ ਦਾ ਕਹਿੰਦੇ ਨੇ ਫਲਾਣੇ ਦਾ ਇੰਤਕਾਲ ਹੋ ਗਿਆ। ਉਹ ਜ਼ਮੀਨ ਦਾ ਇੰਤਕਾਲ ਤਾਂ ਇਹਦੇ ਇੰਤਕਾਲ ਦੇ ਮਗਰੋਂ ਹੁੰਦਾ, ਪਹਿਲਾਂ ਇਹਦਾ ਇੰਤਕਾਲ ਹੁੰਦਾ ਇਹ ਸਰੀਰ ਤੋਂ। ਇੰਤਕਾਲ ਹੋ ਗਿਆ, ਮਰ ਗਿਆ, ਤਬਦੀਲੀ ਆ ਗਈ, ਉਥੋਂ ਨੋ ਕਟਿਆ ਜਾਂਦਾ ਕਾਗਜ਼ਾਂ ਚੋਂ, ਆਏ ਨਾ ਮੋਹਰਾ ਰਿਹਾ ਹੀ ਨਹੀਂ ਫਿਰ। ਹਾਂਜੀ,
ਤਨ ਧਨ ਸਭ ਰਸ ਗੋਬਿੰਦ ਤੋਰਾ।
ਤਨ ਮੇਰਾ ਸਰੀਰ, ਇਹ ਹਿਰਦਾ ਗੋਬਿੰਦੇ ਦਾ ਤੇਰੇ ਕਰਕੇ, ਰਸ ਧਨ, ਤਨ ਗਿਆਨ ਸਭ ਤੇਰਾ।
ਧਨ ਸਭ ਰਸ ਗੋਬਿੰਦ ਤੋਰਾ।
ਅਸਲ ਦੋ ਇੱਕੋ ਨੇ, ਦੋ ਤਾਂ ਹੈ ਹੀ ਨਹੀਂ। ਉਹ ਦੋ ਇੱਕੋ ਹੀ ਨੇ, ਦੋ ਹੈ ਹੀ ਨਹੀਂ। ਕਈ ਵਾਰ ਮਨ ਸਾਡਾ ਸਾਤੋਂ ਬਾਗੀ ਹੁੰਦਾ। ਬੁੱਧੀ ਕਹਿੰਦੀ ਆ ਮਨ ਨਹੀਂ ਮੰਨਦਾ, ਆਪਾਂ ਕਹਿੰਦੇ ਵੀ ਮੇਰਾ ਮਨ ਨਹੀਂ ਮੰਨਦਾ ਇਹ ਗੱਲ ਨੂੰ। ਅਸਲ 'ਚ ਆਪੇ ਨਹੀਂ ਮੰਨਦਾ, ਮੰਨਦਾ ਤਾਂ ਮਨ ਹੈ, ਆਪੇ ਨਹੀਂ ਮੰਨਦਾ। ਉਹ ਕਹਿੰਦਾ ਚੱਲ ਮਨ ਨਹੀਂ ਮੰਨਦਾ ਨਾ ਸਹੀ, ਤੂੰ ਮੰਨ ਜਾ। ਜੋ ਕਹਿੰਦਾ ਚੱਲ ਮਨ ਨੂੰ ਛੱਡ, ਤੂੰ ਆ, ਤੂੰ ਮੰਨ, ਆਪਾਂ ਹੋਈਏ ਇਕੱਠੇ, ਮਨ ਨੂੰ ਰਹਿਣ ਦੇ ਪਰੇ, ਆਪੇ ਆਜੂ ਮਗਰ ਮਗਰ। ਉਹ ਮਨ ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਕਹਿਣ ਸੁਣਨ ਕੋ ਦੂਜਾ ਦੂਜਾ ਹੈ ਹੀ ਨਹੀਂ। ਐ ਨਹੀਂ ਕਹਿੰਦਾ ਮੈਂ ਨਹੀਂ ਮੰਨਦਾ, ਕਹਿ ਦਿੰਦਾ ਵੀ ਮਨ ਨਹੀਂ ਮੰਨਦਾ। ਮਨਾ ਤੂੰ ਆ ਦੋ।
ਇਸ ਮਾਟੀ ਮੈਂ ਪਵਨ ਸਮਾਇਆ, ਝੂਠਾ ਪਰਪੰਚ ਜੋਰ ਚਲਾਇਆ।
ਇਸ ਮਾਟੀ ਮੈਂ ਪਵਨ ਸਮਾਇਆ। ਮਿੱਟੀ 'ਚ ਕੀ ਸਮਾਇਆ? ਮਾਟੀ 'ਚ ਪਵਨ ਹਵਾ ਨਹੀਂ ਸਮਾਈ ਹੋਈ, ਮਨ ਸਮਾਇਆ ਹੋਇਆ ਚ, ਜੋਤ ਸਮਾਈ ਹੋਈ ਹੈ। ਹਵਾ ਕਿਵੇਂ ਸਮਾ ਜੂ ਮਿੱਟੀ 'ਚ?
ਹਵਾ ਜਦੋਂ ਸਭ ਕੁ ਬਣਿਆ ਬਾਅਦ ਚ, ਸਰੀਰ 'ਚ ਨਹੀਂ ਸਮਾਈ ਹੋਈ ਕਿਤੇ ਹਵਾ। ਹਵਾ ਤਾਂ ਜਿੱਥੇ ਸਮਾਈ ਦਰਦ ਹੋਣ ਲੱਗ ਜਾਂਦੇ ਨੇ ਸਰੀਰ 'ਚ। ਠੀਕ ਹੈ, ਹਵਾ ਚਲੀ ਜਾਵੇ ਆਦਮੀ ਮਰ ਜਾਂਦਾ। ਇੰਜੈਕਸ਼ਨ ਤਾਂ ਤਾਂ ਲਾਉਂਦੇ ਨੇ ਪਹਿਲਾਂ ਹਵਾ ਕੱਢ ਕੇ। ਸਰੀਰ 'ਚ ਨਹੀਂ ਹਵਾ, ਤਾਂ ਬਾਹਰ ਦੀ ਆਉਂਦੀ ਹੈ, ਫੇਫੜੇ ਤੱਕ ਰਹਿੰਦੀ, ਉੱਥੇ ਮੁੜ ਜਾਂਦੀ ਹੈ ਵਾਪਸ। ਫੇਫੜੇ ਦੀ ਸਾਹ ਆਉਂਦਾ ਵਾਪਸ ਚਲਾ ਜਾਂਦਾ। ਆਕਸੀਜਨ ਉਹਦੇ ਨਾਲ ਟੱਚ ਕਰਦੀ ਹੈ, ਉਹ ਖੂਨ ਨੂੰ ਸਾਫ਼ ਕਰ ਦਿੰਦੀ ਹੈ। ਗੰਦੀ ਸਾਫ਼ ਆਉਂਦੀ ਹੈ, ਗੰਦੀ ਹਵਾ ਬਾਹਰ ਨਿਕਲ ਜਾਂਦੀ ਹੈ। ਪਵਨ ਮਨ ਸਮਾਇਆ ਹੋਇਆ ਇਹਦੇ ਵਿੱਚ, ਸਰੀਰ 'ਚ, ਮਿੱਟੀ 'ਚ। ਆਤਮਾ ਜੋਤ ਸਮਾਈ ਹੋਈ ਹੈ ਮਿੱਟੀ 'ਚ, ਜਾਤ ਮੈਂ ਜੋਤ, ਐ ਸਰੀਰ ਜਾਤ ਵਿੱਚ ਜੋਤ ਸਮਾਈ ਹੋਈ ਹੈ। ਪਵਨ ਜੇ ਹੁਣ ਇੱਥੇ ਅਰਥ ਕਰ ਲਈਏ ਹਵਾ ਦੇ, ਹਵਾ ਕਿੱਥੇ ਸਮਾਈ ਹੋਈ ਹੈ? ਔਰ ਹਵਾ ਹੀ ਅਰਥ ਕੀਤੇ ਹੋਏ ਨੇ ਉੱਥੇ, ਮਨ ਨਹੀਂ ਕੀਤੇ ਕਿਸੇ ਨੇ ਅਰਥ। ਉਹਨਾਂ ਨੂੰ ਮਨ ਬਾਰੇ ਗਿਆਨ ਕਿੱਥੇ ਹੈ ਵਿਦਵਾਨਾਂ ਨੂੰ? ਉਹਦਾ ਬਸ ਉਹੀ ਸੀ, ਸਮਝਿਆ ਨਹੀਂ? ਹਾਂ
ਝੂਠਾ ਪਰਪੰਚ ਜੋਰ ਚਲਾਇਆ।
ਦੇਖੋ, ਹਾਲਾਂਕਿ ਮਨ ਜਿਹੜਾ ਪਵਨ ਹੈ ਸੱਚ ਦਾ ਸੱਤ ਸਰੂਪ ਹੈ, ਪਰ ਜਿਹੜਾ ਆ ਚੱਲਿਆ ਜੋੜ ਹੈ, ਜੋੜ ਝੂਠਾ ਲੱਗਿਆ ਹੋਇਆ। ਸਾਚਾ ਝੂਠ ਦਾ ਮੇਲ ਹੀ ਨਹੀਂ, ਸਾਚਾ ਝੂਠ ਦਾ ਮੇਲ ਹੈ। ਪਵਨ ਮਿੱਟੀ 'ਚ ਸਮਾ ਗਿਆ, ਜੋਤ ਸਮਾਤੀ, ਝੂਠਾ ਪ੍ਰਪੰਚ ਚਲਾਤਾ। ਇਹ ਧੋਖਾ ਹੈ, ਪਰਪੰਚ ਹੈ। ਪਰਪੰਚ ਹੈ, ਦੂਏ ਨੂੰ ਸੱਚਾ ਲੱਗਦਾ ਹੈ, ਪਰਪੰਚ ਲੱਗਦਾ ਹੈ ਠੀਕ ਹੈ, ਇਹਦਾ ਪਰਪੰਚ ਹੈ ਸਾਰਾ। ਇਸੇ 'ਚ ਮੋਹ, ਇਸੇ 'ਚ ਫਸ ਗਿਆ ਆਦਮੀ, ਇਸੇ 'ਚ ਉਲਝ ਗਿਆ। ਪਰਪੰਚ ਉਹ ਚੀਜ਼ ਹੈ ਜਿਹੜੀ ਆਦਮੀ ਦੀ ਬੁੱਧੀ ਨੂੰ ਉਲਝਾ ਲਵੇ। ਜਿੰਨੇ ਵੀ ਸਿੱਖ ਨੇ ਸਭ ਪਰਪੰਚ ਦੀਆਂ ਗੱਲਾਂ ਕਰਦੇ ਨੇ। ਕੋਈ ਕੋਈ ਸੰਸਥਾ ਬਣਾਉਂਦਾ, ਅਸਲ 'ਚ ਉਲਝੇ ਹੋਏ ਨੇ। ਜਿਹੜੇ ਉਲਝੇ ਹੋਏ ਨੇ ਅੰਦਰੋਂ ਦਾ ਚਾਹੇ ਚਾਹੁੰਦੇ ਹੋਣ ਵੀ ਅਸੀਂ ਕੁਝ ਕਰਨਾ, ਪਰ ਉਲਝੇ ਹੋਏ ਕਰਕੇ ਪਰਪੰਚ 'ਚ ਫਸ ਜਾਂਦੇ ਨੇ। ਇਹ ਸਭ ਪਰਪੰਚ ਨੇ। ਪਰਪੰਚ ਹਮੇਸ਼ਾ ਝੂਠਾ ਹੀ ਹੁੰਦਾ। ਜਿੱਥੇ ਮਾਇਆ ਇਨਵੋਲਵ ਹੈ ਉਹ ਝੂਠ ਹੈ ਸਭ। ਇਸ ਕਰਕੇ ਗੁਰਦੁਆਰਿਆਂ 'ਚ ਜਿਹੜੇ ਬਜਟ ਨੇ ਸਭ ਪਰਪੰਚ ਹੈ। ਜਿੱਥੇ ਮਾਇਆ ਸਭ ਪਰਪੰਚ ਹੈ। ਬਿੱਲ ਝੂਠੇ ਬਣਦੇ ਨੇ, ਖਾਣਾ ਪੂਰਤੀ ਹੁੰਦੀ ਹੈ, ਪ੍ਰਚਾਰ ਜਿਹੜੀ ਗੱਲ ਵਾਸਤੇ ਕੁਝ ਵੀ ਹੈ ਉਹ ਗੱਲ ਪੂਰੀ ਨਹੀਂ ਹੋ ਰਹੀ। Gurmat ਦੇ ਪ੍ਰਚਾਰ ਵਾਸਤੇ, Gurmat ਦੀ ਖੋਜ ਵਾਸਤੇ ਨਾ ਕੁਝ ਕੀਤਾ, ਨਾ ਕੋਈ ਕਰ ਰਿਹਾ, ਨਾ ਇਹਨਾਂ ਨੂੰ ਲੋੜ ਹੈ। ਅੱਛਾ, ਜੇ ਇਹੋ ਜਿਹੀਆਂ ਗੱਲਾਂ ਦੇ ਵਿਚਾਰ ਕਰਨ ਫਿਰ ਪਿੱਛੇ ਮੁੜੇ ਹੁੰਦੇ ਨੇ ਵੀ ਮਰਨਾ ਇਹ ਕਰਕੇ।
ਜੇ ਜਾਣ ਵੀ ਲੈਣ ਫੇਰ ਕਰਦੇ ਨਹੀਂ ਵੀ ਮਰਨਾ, ਇਹ ਤਾਂ ਸਭ ਕੁਝ ਛੱਡਣਾ ਪੈ ਜੂ ਸਾਨੂੰ। ਇੱਥੇ ਮੌਤ ਹੈ ਸਾਹਮਣੇ, Gurbani ਨੂੰ ਸਮਝਣਾ ਮੌਤ ਪਹਿਲਾਂ, ਪੂਰੇ ਮੌਤ ਹੈ ਪਹਿਲਾਂ, ਮਰਨ ਕਬੂਲ ਕਹਿੰਦੀ ਹੈ ਬਾਣੀ, ਪਿੱਛੇ ਮੁੜੇ ਆਉਂਦੇ ਨੇ ਵੀ ਛੱਡੋ ਪਰੇ। ਇਹ ਤਾਂ ਪਹਿਲਾਂ ਮੌਤ ਦੀਂਦੀ ਹੈ Gurbani ਨੂੰ ਮੰਨਣ ਵਾਲਿਆਂ ਨੂੰ। ਜਿਹਨੇ ਮੌਤ ਕਬੂਲ ਕਰ ਲਈ ਉਹ Gurbani ਵਾਲੇ ਗਾਹਾਂ ਵਿਚਾਰ ਵਾਲੇ ਤੇ ਪੈਰ ਰੱਖਦਾ ਨਹੀਂ, ਪਿੱਛੇ ਮੁੜੇ ਆਉਂਦੇ ਨੇ ਲੋਕ। Kabir ਨੇ ਕਹਿਤਾ ਸੀ, ਸਿਰ ਧੜ ਤਲੀ ਗਲੀ ਮੋਰੀ ਆਓ। ਜਿਹਨੇ ਇਹ ਗਲੀ ਬਣਨ ਪੈਰ ਰੱਖਣਾ, ਪਹਿਲਾਂ ਸਿਰ ਨੂੰ ਤਲੀ ਤੇ ਧਰ ਲੈ। ਉਹ ਕਹਿੰਦਾ ਛੱਡ ਪਰੇ, ਉਲਟੀ ਗੱਲ ਹੈ। ਇਹਨਾਂ ਨੇ ਉੱਚੇ ਮੰਦਰ ਸੁੰਦਰ ਨਾਰੀ ਚਾਹੀਦੀ ਹੈ, ਇਹਨਾਂ ਡੂੰਘੀ ਕਰਕੇ ਨੀਂਹ ਖਲਾਉਣੀ, ਉੱਪਰ ਮੰਡਪ ਵਿਛਾਉਣੇ ਨੇ। ਇੱਕ ਉਹ ਵਿਚਾਰਧਾਰਾ, ਇੱਕ ਇਹ ਵਿਚਾਰਧਾਰਾ। ਇਹਨਾਂ ਨੂੰ ਨਹੀਂ ਪੁੱਗਦਾ। ਇਹਨਾਂ ਨੂੰ ਤਾਂ ਪੁੱਗਦਾ ਸੋਨੇ ਦੇ ਮੰਦਰ ਹੋਣ, ਪੱਥਰ ਚਿੱਟੇ ਵਧੀਆ ਲੱਗੇ ਹੋਣ, ਵਧੀਆ ਥੱਲੇ ਪੱਖੇ ਆ ਥੱਲੇ ਵਿਛੇ ਹੋਣ, ਇਹਨਾਂ ਨੂੰ ਤਾਂ ਕੁਝ ਚਾਹੀਦਾ, ਏਸੀ ਲੱਗੇ ਹੋਣ। ਇਹਨਾਂ ਨੂੰ ਇਹ ਸਭ ਪਰਪੰਚ ਹੈ ਜਿਹੜਾ ਮੈਂ ਇਹ ਬੋਲਿਆ, ਪਰਪੰਚ ਹੈ। ਇਹ ਪਰਪੰਚ 'ਚ ਫਸੇ, ਪਰਪੰਚ 'ਚ ਖੁਸ਼ ਨੇ ਸਾਰੇ ਸਿੱਖ। ਜੋ ਦੀਂਦਾ ਸਭ ਪਰਪੰਚ ਹੈ। ਹਾਂ, ਸੰਸਾਰ ਜੋ ਅੱਖਾਂ ਨੂੰ ਦੀਂਦਾ ਸਭ ਪਰਪੰਚ ਹੈ। ਜਿਹਦਾ ਅਸੀਂ ਦਰਸ਼ਨ ਕਰਨਾ ਉਹ ਸੱਚ ਹੈ। ਜਿਹੜਾ ਸਾਡੇ ਗਿਆਨ ਇੰਦਰੀਆਂ ਦੇ ਪਰੇ ਸੱਚ ਤਾਂ ਉਹ ਹੈ, ਉਹਦਾ ਤਾਂ ਅਸੀਂ ਦਰਸ਼ਨ ਕਰਨਾ। Gurbani ਉਸੇ ਦਾ ਦਰਸ਼ਨ ਕਰਾ ਰਹੀ ਹੈ ਜੀ। ਜੋ ਅਸੀਂ ਦੇਖ ਰਹੇ ਹਾਂ ਇਹ ਪਰਪੰਚ ਹੈ। ਜਦ ਦੇਖ ਰਹੇ ਹਾਂ ਇਸੇ ਜੁੜ।